ਪੰਜਾਬ ਪੁਲਿਸ ਵੱਲੋਂ ਇੱਕ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਲਈ ਇੱਕ ਜਿਹਾਦ ਸ਼ੁਰੂ ਕੀਤਾ ਗਿਆ ਹੈ, ਇੱਕ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਅਸੀਂ ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ ਜਿਹੜੇ 25 ਸਾਡੇ ਪੁਲਿਸ ਜ਼ਿਲ੍ਹੇ ਹੈ, ਉਹਨਾਂ ਸਾਰਿਆਂ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਇਹ ਲਗਾਤਾਰ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਨਸ਼ੇ ਨੂੰ ਅਸੀਂ ਖਤਮ ਨਹੀਂ ਕਰ ਸਕਾਂਗੇ। ਸਾਡਾ ਇਰਾਦਾ ਹੈ ਕਿ ਜਿਹੜੇ ਸਾਡੇ ਯੰਗ ਬੱਚੇ ਗਲਤ ਪਾਸੇ ਨੂੰ ਚਲੇ ਗਏ ਆ, ਉਹਨਾਂ ਨੂੰ ਰੀਹੈਬਿਲਿਟੇਟ ਕਰੀਏ, ਉਹਨਾਂ ਦਾ ਡੀ ਐਡਿਕਸ਼ਨ ਕਰਾਈਏ ਔਰ ਨਾਲ ਦੀ ਨਾਲ ਜਿਹੜੇ ਡਰੱਗ ਸਮਗਲਰਸ ਹੈ, ਜਿਹੜੇ ਡਰੱਗ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਪੁਲਿਸ ਕਾਰਵਾਈ ਕੀਤੀ ਜਾਵੇ। ਇਸ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਹੈ ਜਿਹੜਾ ਕਿ ਅੱਗੇ ਚੱਲਦਾ ਰਹੇਗਾ। ਸੀਨੀਅਰ ਅਧਿਕਾਰੀਆਂ ਨੂੰ, ADG, special DG rank ਦੇ ਅਧਿਕਾਰੀਆਂ ਨੂੰ, ਆਈਜੀਜ਼ ਨੂੰ ਚੰਡੀਗੜ੍ਹ ਤੋਂ ਫੀਲਡ ਦੇ ਵਿੱਚ ਉਤਾਰਿਆ ਗਿਆ ਹੈ ਤਾਂ ਕਿ ਉਹ ਇਹ ਜਿਹੜੇ ਆਪਰੇਸ਼ਨ ਸਾਡੇ ਅੱਜ ਤੋਂ ਸ਼ੁਰੂ ਹੋ ਰਹੇ ਆ, ਉਹਨਾਂ ਦੀ ਨਾਲ ਰਲ ਕੇ ਕਰਾਉਣ ਔਰ ਨਾਲ ਸੁਪਰਵਾਈਜ਼ ਕਰਨ ਉਹਨਾਂ ਨੂੰ। ਅੱਜ ਜਿਹੜਾ ਇਹ ਕੈਸੋ ਆਪਰੇਸ਼ਨ ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਤਕਰੀਬਨ 228 ਜਗ੍ਹਾ ਤੇ ਇਹ ਇਕੱਠੇ ਹੀ ਕਾਰਡਨ ਐਂਡ ਸਰਚ ਆਪਰੇਸ਼ਨਸ ਜਿਹੜੇ ਸਾਡੇ ਹੌਟ ਸਪੌਟਸ ਹੈ, ਉੱਥੇ ਕੀਤੇ ਜਾ ਰਹੇ ਨੇ ਔਰ ਜਿਹੜਾ ਵੀ ਇਹਦਾ ਨਤੀਜਾ ਆਵੇਗਾ, ਉਹ ਤੁਹਾਡੇ ਨਾਲ ਅਸੀਂ 4 ਵਜੇ ਤੱਕ ਸਾਂਝੀ ਕਰਾਂਗੇ। ਜਿੱਥੇ ਤੱਕ ਮੋਹਾਲੀ ਦੀ ਗੱਲ ਹੈ, ਇਹ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਜਿੱਥੇ ਅਸੀਂ ਖੜੇ ਹਾਂ, ਇਹਦੇ ਵਿੱਚ ਵੀ 12 ਸ਼ੱਕੀ ਲੋਕ ਰਾਉਂਡ ਅਪ ਕੀਤੇ ਗਏ ਹਨ ਔਰ ਇੱਕ ਵਿਅਕਤੀ ਨਸ਼ੇ ਦੇ ਨਾਲ ਫੜਿਆ ਗਿਆ ਹੈ। ਪੰਜਾਬ ਪੁਲਿਸ ਦੀ ਇਹ ਜਿਹੜੀ ਲਗਾਤਾਰ ਮੁਹਿੰਮ ਡਰੱਗਸ ਦੇ ਖਿਲਾਫ ਚੱਲ ਰਹੀ ਹੈ, ਪਿਛਲੇ ਸਾਲ ਦੇ ਵਿੱਚ ਅਸੀਂ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਹੈ, ਜਿਹੜੇ ਡਰੱਗ ਸਮਗਲਰਸ ਨੇ, ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਡਰੱਗ ਰਿਕਵਰ ਹੋਈ ਹੈ, ਉਹਨਾਂ ਦੇ ਤਕਰੀਬਨ 600 ਕਰੋੜ ਰੁਪਏ ਦੀ ਪ੍ਰਾਪਰਟੀ ਪੰਜਾਬ ਦੇ ਵਿੱਚ ਫ੍ਰੀਜ਼ ਕੀਤੀ ਜਾ ਚੁੱਕੀ ਹੈ ਔਰ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ ਜਦੋਂ ਤੱਕ ਇਹ ਜਿਹੜਾ ਕੋਹੜ ਹੈ ਨਸ਼ੇ ਦਾ, ਇਸ ਨੂੰ ਪੰਜਾਬ ਚੋਂ ਅਸੀਂ ਖਤਮ ਨਹੀਂ ਕਰ ਦਿੰਦੇ।
ਸਰ, ਮੋਹਾਲੀ 'ਚ ਹੋਰ ਕਿਹੜੇ ਕਿਹੜੇ ਜਗ੍ਹਾ ਟਰੇਸ ਕੀਤੀ ਗਈ ਜਿੱਥੇ ਇਸ ਤਰ੍ਹਾਂ ਹੀ ਸਰਚ ਆਪਰੇਸ਼ਨ ਚਲਾਉਣਾ ਅੱਜ ਬਲੌਂਗੀ ਸੀ?
ਮੈਂ ਡਿਸਕਲੋਜ਼ ਨਹੀਂ ਕਰਾਂਗਾ ਕਿਉਂਕਿ ਇਹ ਆਪਰੇਸ਼ਨਲ ਮੈਟਰ ਹੈ, ਬਟ ਅਸੀਂ ਪੂਰੇ ਸਟੇਟ ਦੇ ਵਿੱਚ ਜਿਹੜੇ ਸਾਡੇ ਹੌਟ ਸਪੌਟਸ ਹੈ, ਉਹ ਆਈਡੈਂਟੀਫਾਈ ਕੀਤੇ ਆ ਔਰ ਉਹਨਾਂ ਸਾਰਿਆਂ ਤੇ ਇਹ ਇਸ ਤਰ੍ਹਾਂ ਦੀ ਮੁਹਿੰਮ ਲਗਾਤਾਰ ਚਲਾਉਂਦੀ ਜਾਈ ਰਹੇਗੀ। ਔਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਾਂਗਾ, ਕਿਉਂਕਿ ਜਦੋਂ ਤੱਕ ਲੋਕਾਂ ਦਾ ਸਹਿਯੋਗ ਸਾਨੂੰ ਨਾ ਮਿਲੇ, ਉਦੋਂ ਤੱਕ ਕੋਈ ਵੀ ਮੂਵਮੈਂਟ, ਕੋਈ ਵੀ ਇਸ ਤਰ੍ਹਾਂ ਦੀ ਪਲੈਨਿੰਗ ਸਫਲ ਨਹੀਂ ਹੁੰਦੀ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਓ ਇਕੱਠੇ ਹੋ ਕੇ ਇਹ ਜਿਹੜਾ ਡਰੱਗਸ ਦਾ ਇੱਕ ਕੋਹੜ ਹੈ, ਇਸ ਨੂੰ ਪੰਜਾਬ ਤੋਂ ਖਤਮ ਕਰੀਏ।
एक सवाल जो उठ रहा है कि ये इतना ज्यादा पब्लिसाइज हो गया, ये सारा जो कासो है, सर्च ऑपरेशन, 2 दिन से सारी चर्चा चली हुई है, तो इससे तो सारे जो पेडलर्स हैं, स्मगलर्स हैं, वो तो अलर्ट नहीं हो गए?
देखिए, हम इसकी एक सीक्रेसी रखते हैं। अभी जैसे आपके एक साथी ने पूछा कौन कौन से इलाके हैं, कब करेंगे, so these are operational details which we don't want to share. ਔਰ ਇਸ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਚਾਨਕ ਜਿਹੜਾ ਸਰਪ੍ਰਾਈਜ਼ ਐਲੀਮੈਂਟ ਹੈ ਉਹ ਹੋਵੇ, ਤਾਂ ਕਿ ਇਹਦੀ ਇਫੈਕਟਿਵਨੈਸ ਵਧੇ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ, 12 ਸ਼ੱਕੀ ਲੋਕ ਫੜੇ ਗਏ ਆ। ਇੱਕ ਹੁਣੇ ਅੱਜ ਦੇ ਇਸੀ ਆਪਰੇਸ਼ਨ ਚੋਂ ਇੱਕ ਬੰਦੇ ਕੋਲੋਂ ਡਰੱਗ ਰਿਕਵਰ ਹੋਈ ਹੈ, ਉਸ ਨੂੰ ਅਰੈਸਟ ਕੀਤਾ ਹੈ ਪੁਲਿਸ ਨੇ। ਸੋ ਇਸ ਤਰ੍ਹਾਂ ਦੇ ਸਾਰੇ ਇਹ ਜਿਹੜੇ ਸਾਡੇ ਆਪਰੇਸ਼ਨਸ ਹੈ ਪੰਜਾਬ 'ਚ ਚੱਲ ਰਹੇ ਆ। ਹੋਰ ਵੀ ਤਰ੍ਹਾਂ ਤਰ੍ਹਾਂ ਦੇ ਅਸੀਂ ਆਪਣੇ ਆਪਰੇਸ਼ਨਸ ਪਲਾਨ ਕੀਤੇ ਆ, ਜਿਹੜੇ ਅੱਗੇ ਲਗਾਤਾਰ ਜਾਰੀ ਰਹਿਣਗੇ।
सर, बॉर्डर जो एरियाज हैं, बॉर्डर एरियाज में कैसे इसको फोकस कर रहे हैं, क्योंकि मेन जो सप्लाई लाइन है वहां से जो आ रहा है।
Government facilities will be banned, ਕਹਿ ਰਹੇ ਸੀ।
ਕੌਣ ਜੀ?
ਜਿਹੜੇ ਇਹਨਾਂ ਨੂੰ ਨਸ਼ੇ ਜਿਹੜੇ ਵੇਚਦੇ, ਉਹਨੂੰ ਕੋਈ ਫੈਸਿਲਿਟੀ ਮਿਲ ਰਹੀ ਹੈ, ਤੁਸੀਂ ਉਹ ਬੰਦ ਕਰੋਗੇ?
ਨਹੀਂ, ਇਹਦੇ ਬਾਰੇ ਦੇਖੋ, ਇਹ ਸਰਕਾਰ ਦਾ ਫੈਸਲਾ ਹੈ, ਮੈਂ ਇਹਦੇ ਬਾਰੇ ਕਮੈਂਟ ਨਹੀਂ ਕਰਾਂਗਾ। ਮੈਂ ਐਨਫੋਰਸਮੈਂਟ ਦੀ ਗੱਲ ਕਰਦਾ। ਜਿਹੜਾ ਤੁਸੀਂ ਬਾਰਡਰ ਰੇਂਜ ਦਾ ਸਵਾਲ ਪੁੱਛਿਆ, ਸਾਡੇ ਸੱਤ ਸਰਹੱਦੀ ਡਿਸਟ੍ਰਿਕਟਸ ਪਾਕਿਸਤਾਨ ਨਾਲ ਲੱਗਦੇ ਨੇ ਔਰ ਸਾਡੀ 553 ਕਿਲੋਮੀਟਰ ਦੀ ਇੰਟਰਨੈਸ਼ਨਲ ਬਾਉਂਡਰੀ ਹੈ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਡਰੋਨ ਰਾਹੀਂ ਔਰ ਦੂਸਰੇ ਮਾਧਿਅਮਾਂ ਰਾਹੀਂ ਉਹ ਡਰੱਗਸ ਪੰਜਾਬ ਦੇ ਵਿੱਚ ਆਉਂਦੀ ਹੈ। ਸੋ ਅਸੀਂ BSF ਦੇ ਨਾਲ ਨਾਲ ਅਸੀਂ ਪੂਰਾ ਤਾਲਮੇਲ ਰੱਖਿਆ ਹੋਇਆ ਹੈ। ਨਾਲ ਹੀ ਅਸੀਂ second line of defence strengthen ਕੀਤੀ ਹੈ ਤਾਂ ਕਿ ਜਿਹੜੇ ਡਰੋਨ ਰਾਹੀਂ ਮੂਵਮੈਂਟ ਹੈ ਉਸ ਨੂੰ ਕੰਟਰੋਲ ਕੀਤਾ ਜਾਏ। ਔਰ ਪੰਜਾਬ ਸਰਕਾਰ ਵੱਲੋਂ 40 ਕਰੋੜ ਰੁਪਏ ਸੈਂਕਸ਼ਨ ਕੀਤੇ ਹੈ ਤਾਂ ਕਿ ਜਿਹੜੇ ਬਾਰਡਰ ਏਰੀਆਜ਼ ਦੇ ਵਿੱਚ ਸਾਡੇ ਸੈਂਸਿਟਿਵ ਔਰ ਇੰਪੋਰਟੈਂਟ ਜਗ੍ਹਾ ਹੈਗੀਆਂ, ਉੱਥੇ ਅਸੀਂ CCTV cameras ਲਗਾ ਕੇ ਮੋਨੀਟਰਿੰਗ ਕਰ ਸਕੀਏ।
ਸਰ, ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਸੀ ਬਾਰਡਰ ਏਰੀਆ ਦੇ ਵਿੱਚ, ਕਿੰਨਾ ਕੁ ਸਾਥ ਉਹਨਾਂ ਦਾ ਮਿਲ ਰਿਹਾ ਔਰ ਕਿੰਨੀ ਕੁ ਉਸ ਦੇ ਨਾਲ ਕਾਰਗੁਜ਼ਾਰੀ ਪੁਲਿਸ ਦੀ ਵੀ ਵਧੀਆ ਹੋਈ ਹੈ?
ਵਿਲੇਜ ਡਿਫੈਂਸ ਕਮੇਟੀਆਂ ਦੀ ਮੈਂ ਸ਼ਲਾਘਾ ਕਰਾਂਗਾ ਕਿ ਉਹ ਜਿਹੜੇ ਪੰਜਾਬ ਦੇ ਲੋਕ ਹੈ, ਬਹੁਤ ਜਜ਼ਬਾਤ ਨਾਲ ਸਾਡੇ ਨਾਲ ਲੱਗੇ ਹੋਏ ਆ ਔਰ ਬਾਰਡਰ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਬਹੁਤ ਸਾਨੂੰ ਉਹਨਾਂ ਦਾ ਸਹਿਯੋਗ ਮਿਲ ਰਿਹਾ ਹੈ ਔਰ ਬਹੁਤ ਵੱਡੀ ਵੱਡੀ ਰਿਕਵਰੀਜ਼ ਹੋ ਰਹੀ ਹੈ।
ਸਰ, ਹਿੰਦੀ ਦੇ।